ਹਾਂਜੀ ਮਿੱਤਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੀ ਹਾਲ ਆ, ਠੀਕ ਠਾਕ ਹੋ? ਤੇ ਅੱਜ ਬਾਈ ਸੁਖਪਾਲ ਪਹੁੰਚਿਆ ਆਪਣੇ ਕੋਲੇ। ਕੀ ਹਾਲ ਆ ਬਾਈ?
ਵਧੀਆ ਬਾਈ, ਤੂੰ ਦੱਸ, ਹੋਰ ਠੀਕ ਠਾਕ ਹੋ?
ਵਧੀਆ ਵਧੀਆ।
ਹੋਰ ਭਰਾ ਠੀਕ ਹੋ ਸਾਰੇ?
ਤੇ ਅੱਜ ਬਾਈ ਸਪੈਸ਼ਲੀ ਪਿੰਡ ਪਹੁੰਚਿਆ, ਬਾਈ ਨੇ ਫੋਨ ਕੀਤਾ, ਕਹਿੰਦਾ ਬਾਈ ਘਰੇ ਆ। ਮੈਂ ਘਰੇ ਆ।
ਮੇਰਾ ਜੀ ਬੜਾ ਕਰਦਾ ਮਿਲਣ ਨੂੰ ਵੀ, ਬਹੁਤ ਟਾਈਮ ਹੋਇਆ ਆਪਣੇ ਮਿਲਿਆ ਨੂੰ। ਮੈਂ ਕਿਹਾ ਬਾਈ ਨੂੰ ਮਿਲ ਕੇ ਆਵਾਂ, ਕਹਾਂ ਤੋਂ ਆਇਆ ਸੀ?
ਮੈਨੂੰ ਐ
ਮੈਂ ਤਾਂ ਲੰਘਿਆ ਤੇਰੇ ਪਿੰਡ ਬਾਈ ਦੀ।
ਮੈਨੂੰ ਐ ਲੱਗਦਾ ਘੱਟੋ ਘੱਟ ਵੀ ਹੋ ਗਿਆ ਹੋਊ ਆਪਾਂ ਨੂੰ ਸੱਤ ਅੱਠ ਮਹੀਨੇ ਹੋ ਗਏ ਹੋਣਗੇ ਮੈਨੂੰ ਹਨਾ।
ਉਹ ਕਹਿੰਦਾ ਹਾਂ, ਆਰਾਮ ਨਾਲ ਸੱਤ ਅੱਠ ਮਹੀਨੇ ਆਰਾਮ ਨਾਲ ਹੋ ਗਿਆ। ਹਾਂ
ਹਾਂ, ਸੱਤ ਅੱਠ ਮਹੀਨੇ ਹੋ ਗਏ। ਤੇ ਬਾਈ ਹੋਰਾਂ ਨੂੰ ਤਾਂ ਮਿਲਦੀ ਹੁਣਾ ਮੈਂ।
ਹਾਂ, ਤੂੰ ਮੈਂ ਤਾਂ ਆ ਗਿਆ, ਤੂੰ ਨਹੀਂ ਗੇੜਾ ਮਾਰਦਾ। ਮੈਂ ਤਾਂ ਫਿਰ ਵੀ ਗੇੜਾ ਗੂੜਾ ਮਾਰ ਹੀ ਨਾ ਤੇਰੇ ਕੋਲ।
ਨਾ ਨਾ ਮਾਰਾਂਗੇ ਲਾਂਬਾ ਆਪਾਂ ਲਾਉਣਾ, ਮੈਂ ਬਸ ਪਰਸੋਂ ਤੇਰੇ ਕੋਲੇ ਪਹੁੰਚ ਜਾਣਾ।
ਤੂੰ ਤੂੰ ਕਹ ਪਰਸੋਂ ਰਹਿ ਗਿਆ, ਕੱਲ ਤੋਂ ਅਗਲਾ ਦਿਨ ਗਿਆ, ਕੱਲ ਤੋਂ ਅਗਲਾ ਦਿਨ ਗਿਆ।
ਕੱਲ? ਹਾਂ, ਕੱਲ ਤੋਂ ਅਗਲਾ ਦਿਨ, ਚੱਲ ਕੋਈ ਗੱਲ ਨਹੀਂ। ਉਹ ਕਹਿੰਦੇ ਪਰਸੋਂ ਤਾਂ ਆਉਂਦੀ ਨਹੀਂ ਹੁੰਦੀ ਜਿਵੇਂ ਕਹਿੰਦੇ।
ਹਾਂ, ਪਰ ਪਰਸੋਂ ਨਹੀਂ ਹੁੰਦੀ ਹੁੰਦੀ, ਕੱਲ ਤੋਂ ਅਗਲਾ ਦਿਨ ਕਹਿੰਦੇ, ਕੱਲ ਤੋਂ ਅਗਲਾ ਦਿਨ ਆਵਾਂਗੇ।
ਸਹੀ ਗੱਲ ਆ, ਸਹੀ ਗੱਲ ਆ। ਤੇ ਕੱਲ ਤੋਂ ਬਾਅਦ ਆਪਾਂ ਜਿਹੜਾ ਅਗਲਾ ਦਿਨ ਆਪਾਂ ਉਹਦੇ ਮਿਲਦੇ ਆ ਫਿਰ, ਤੇ ਉਹਦੇ ਲਾਵਾਂਗੇ ਰੌਣਕਾਂ ਬਾਈ ਹੋਰਾਂ ਕੋਲ ਤੇ ਪੂਰਾ ਘੈਂਟ ਮਾਹੌਲ ਬਣਾਵਾਂਗੇ। ਤੇ ਗਰਮੀ ਵਾਲੀ ਸੀ।
ਦਸ ਦੀ ਪਹਿਲਾਂ ਫਿਰ ਠੰਡਾ ਮੰਗਾ ਕੇ ਰੱਖਾਂਗੇ, ਬਾਅਦ ਚ ਲਾਂਬੇ ਦੇ ਲੱਗੇ ਨਾ ਵੀ ਠੰਡਾ ਨਹੀਂ ਪਿਆ।
ਸਹੀ ਗੱਲ ਆ, ਸਹੀ ਗੱਲ ਆ।
ਹੈਂ,
ਤੇ ਬਾਈ ਪਹਿਲਾਂ ਕਹਿੰਦਾ ਯਾਰ ਬਸ ਉਰੂ ਹੀ ਚੱਲਦਾ, ਕਹਿੰਦਾ ਮੈਨੂੰ, ਕਹਿੰਦਾ ਕਿ ਅੱਡੇ ਤੇ ਆਇਆ ਮੂਹਰੇ। ਮੈਂ ਸਮਝਦਾ ਗਿਆ ਸੀਗਾ, ਮੈਂ ਕਿਹਾ ਬਾਈ ਨੂੰ ਇਹ ਸੀਗਾ ਹਨਾ ਵੀ ਮੈਂ ਮਿਲ ਕੇ ਬਸ ਆਈਂ ਡੰਗ ਲੈ ਜੂਗਾ। ਫਿਰ ਮੈਨੂੰ ਬਾਈ ਨੂੰ ਆਖਿਆ ਮੈਂ ਘਰੇ ਚੱਲ ਯਾਰ, ਮੈਂ ਘਰੇ ਆ।
ਨਹੀਂ, ਬਹੁਤ ਬਹੁਤ ਟਾਈਮ ਪੈ ਗਿਆ। ਪਹਿਲਾਂ ਬੰਦਾ ਐ ਸੀ, ਮੈਂ ਚੱਲ ਕੰਮ ਨੂੰ ਬਿਜੀ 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 ਹੋਏਗਾ, ਮੈਂ ਕਿਹਾ ਤਾਂ ਸੀ ਮੈਨੂੰ ਤਾਂ
ਹਾਂ, ਸਹੀ ਗੱਲ ਆ, ਕੰਮ ਧੰਦਾ ਕਿਉਂਕਿ ਜ਼ਰੂਰੀ ਆ। ਤੇ ਬਾਕੀ ਗਰਮੀ ਬਾਹਲੀ ਆ। ਮੈਨੂੰ ਬਾਈ ਨੂੰ ਆਖਿਆ, ਮੈਂ ਕਿਹਾ ਯਾਰ ਐਂ ਗੱਲ ਨਹੀਂ ਬਣਦੀ ਹਨਾ, ਤੇ ਮਾੜਾ ਜਿਹਾ ਫਿਰ ਆਪਾਂ ਮਹਾਂ ਲੀਵਰ ਵੀ ਠੰਡਾ ਕਰ ਲਈਏ, ਕਿਉਂਕਿ ਜਿੰਨਾ ਚਿਰ ਹਾਂ ਜਿੰਨਾ ਚਿਰ ਲੀਵਰ ਠੰਡਾ ਨਹੀਂ ਕਰਦੇ ਉਨਾ ਚਿਰ ਕਹਿੰਦੇ ਗੱਲ ਨਹੀਂ ਬਣਦੀ ਹਨਾ।
ਲੀਵਰ ਲੀਵਰ ਤੇ ਬੋਝ ਹੀ ਪਾਇਆ।
ਤੇ ਲੀਵਰ ਨੂੰ
ਲੀਵਰ ਨੂੰ ਤਾਂ ਪਹਿਲਾਂ ਪਤਾ ਲੱਗਦਾ ਵੀ ਆਹ ਚੱਕੀ ਹੁੰਦੇ ਨੇ, ਭਾਵੇਂ ਤੇਰੇ ਪਾਉਣਗੇ ਬੋਝ।
ਹਾਂ ਵੀ ਪਾਉਣਗੇ ਬੋਝ, ਤੇ ਅੰਦਰੋਂ ਫਿਰ ਲੀਵਰ ਖੁਸ਼ ਹੋਣਾ ਲੀਵਰ ਦਾ ਬਹੁਤ ਜ਼ਰੂਰੀ ਆ ਹਨਾ।
ਜ਼ਰੂਰੀ ਆ। ਹੂੰ,
ਤੇ ਹੋਰ ਕੰਮ ਕਰ ਕਿਵੇਂ ਚੱਲੀ ਬਾਈ?
ਵਧੀਆ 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 ਚੱਲ, ਕਿਰਪਾ ਕੇ ਮਾਲਕ ਜਮਾਂ ਘੈਂਟ ਪੂਰਾ।
ਪੂਰਾ ਘੈਂਟ ਕੰਮ ਆਗਾ। ਸੱਚੀ ਅੱਜ ਬਹੁਤ ਖੁਸ਼ੀ ਹੋਈ, ਮੈਂ ਤਾਂ ਸੁੱਤਾ ਪਿਆ ਸੀਗਾ ਪਰ
ਤੇਰੀ ਨੀਂਦ ਖਰਾਬ ਕਰਤੀ।
ਨੀਂਦ ਖਰਾਬ ਕਰਤੀ, ਮੇਰਾ ਸੁੱਤਾ ਪਿਆ ਸੀਗਾ। ਤੇ ਜਦੋਂ ਬਾਈ ਨੇ ਕੀਤਾ ਫੋਨ, ਕਹਿੰਦਾ ਯਾਰ ਬਾਈ ਮੈਂ ਅੱਡੇ ਤੇ ਆ ਰਿਹਾ। ਮੈਂ ਆਖਿਆ ਚਲੋ ਬਾਈ ਹਾਜ਼ਰ ਆਂਗੇ, ਕਿਉਂਕਿ ਯਾਰ ਮੋਹ ਪ੍ਰੇਮ ਹੁੰਦਾ ਬਾਈ।
ਫਿਰ ਮੁੜਨਾ ਔਖਾ ਹੁੰਦਾ ਬਾਈ, ਜੇ ਆਪਾਂ ਕਹਿੰਦੇ ਜੇ ਹੁਣ ਜੇ ਤੂੰ ਮੋਹ ਭਰ ਕਰਦਾ ਫੇਰ ਹੀ ਮੇਰਾ ਜੀ ਕਰੇ ਮਿਲਣ ਨੂੰ, ਜਦੋਂ ਨਾ ਕਰਦਾ ਫਿਰ ਮੈਂ ਕਿਹਾ ਸਾਡਾ ਪਰ ਮੋਹ ਬੁਲਾਉਂਦਾ ਤਾਂ ਨਹੀਂ ਯਾਰ, ਕਿੱਧਰ ਖੜਾਂਗੇ।
ਸਹੀ ਸਹੀ ਗੱਲ, ਸਹੀ ਗੱਲ, ਸਹੀ ਗੱਲ, ਸਹੀ ਗੱਲ, ਸਹੀ ਗੱਲ ਆ, ਸਹੀ ਗੱਲ ਆ।
ਫੇਰ ਹੀ ਮੈਂ ਉੱਧਰ ਤਿੰਨ ਕਿਲੋਮੀਟਰ ਤੋਂ ਮੋੜ ਦੇ ਕੇ ਆਇਆ। ਹੂੰ,
ਉਹ ਅੱਡੇ ਤੇ ਵੀ ਆਪਣੇ ਮੁੰਡੇ ਉਹ ਗੱਲਾਂ ਕਰੀ ਜਾਂਦੇ ਸੀਗੇ ਜਿੱਥੇ ਮੈਂ ਗਿਆ ਸੀਗਾ, ਤੇ ਮੈਨੂੰ ਮੈਂ ਉਹਨੂੰ ਆਖਿਆ, ਮੈਂ ਕਿਹਾ ਬਾਈ ਆ ਰਿਹਾ, ਮੈਂ ਕਿਹਾ ਯਾਰ ਮੈਂ ਜਦੋਂ ਆਪ ਆਪਾਂ ਨੂੰ ਹੁਣ ਇੰਨਾ ਕਰਦੇ ਆ, ਮੈਂ ਆਪਣਾ ਵੀ ਫਰਜ਼ ਬਣਦਾ।
ਤੇ ਉਹ ਮੋਹ ਭਰ ਹੁੰਦਾ ਬਾਈ, ਇਹ ਉੱਤੇ ਲੈ ਕੇ ਜਾਣਾ ਉਹ ਬੁਲਾਉਂਦੇ ਨਾ, ਜੇ ਬੰਦਾ ਬੁਲਾਉਂਦਾ ਬੰਦਾ ਉਹਦੇ ਕੋਲ ਜਾਂਦਾ ਗਾ।
ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਉਹ ਲੈ ਜੇ ਆਪਣੇ ਦੋ ਤਿੰਨ ਤੁਹਾਡੇ ਪਿੰਡ 'ਚ ਹੋਰ ਨੇ, ਫਿਰ ਆਪਾਂ ਨੂੰ ਪਤਾ ਵੀ ਯਾਰ ਚਲੋ ਕਾਕੂ ਕੋਲ ਚੱਲੀ।
ਹਾਂ ਹਾਂ, ਮੈਂ ਪਹਿਲਾਂ ਵੀ ਬਾਈ ਕਈ ਵਾਰੀ ਦੱਸਿਆ ਵੀ ਆਪਣੇ ਲਿਹਾਜ਼ ਮੈਂ ਕਿਸੇ ਨਾਲ ਪਾਈ ਨਹੀਂ, ਤੇ ਆ ਬਾਈ ਯਾਰ ਜਿਹਨਾਂ ਨਾਲ ਆਪਣਾ ਵਧੀਆ ਮੋਹ ਪ੍ਰੇਮ ਆ ਹਨਾ। ਤੇ ਬਾਈ ਹੋਰੀ ਆਪਾਂ ਨੂੰ ਬਹੁਤ ਦੂਰ ਦੂਰ ਤੱਕ ਲੈ ਕੇ ਵੀ ਗਏ ਆ।
ਜੇ ਆਪਾਂ ਆਪ ਵਧੀਆ ਤਾਂ ਬੰਦਾ ਸਾਰੇ ਵਧੀਆ ਨੇ, ਇਹ ਗੱਲ ਜ਼ਰੂਰੀ ਹੁੰਦੀ ਹੈ ਨਾ।
ਹਾਂ ਬਿਲਕੁਲ ਬਿਲਕੁਲ, ਹੂੰ
ਜੇ ਆਪਾਂ ਪਹਿਲਾਂ ਆਪ ਨੂੰ ਪਤਾ ਵਧੀਆ ਹੋਣਾ ਪੈਂਦਾ ਆਪਾਂ ਨੂੰ।
ਬਿਲਕੁਲ ਬਿਲਕੁਲ। ਇੱਕ ਹੋਰ ਆ, ਮੈਂ ਨਾ ਸੱਚੀ ਕਹਿਣਾ ਬਾਈ, ਮੈਂ ਕਦੇ ਬਾਹਰ ਨਹੀਂ ਗਿਆ ਸੀ, ਤੇ ਬਾਈ ਹੋਰਾਂ ਨੇ ਮੇਰੀ ਫੇਸਬੁੱਕ ਤੇ ਵੀਡੀਓ ਦੇਖੀ ਹਨਾ, ਤੇ ਬਾਈ ਕਹਿੰਦਾ ਯਾਰ ਤੈਨੂੰ ਕਿਤੇ ਘੁਮਾ ਕੇ ਲਿਆਉਣੇ ਆ।
ਹੂੰ,
ਤੇ ਸੱਚੀ ਪਹਿਲੀ ਵਾਰ ਮੈਨੂੰ ਬਾਈ ਲੈ ਗਿਆ ਸੀਗਾ, ਤੇ ਜਾਂ ਬਾਈ ਗੁਰੀ ਘਰਾਂਗਣਾ ਲੈ ਗਿਆ ਸੀ ਮੈਨੂੰ। ਤੇ ਨਹੀਂ ਮੈਂ ਸੱਚੀ ਕਹਿਣਾ ਕਦੇ ਬਾਈ ਕਦੇ ਮਾਨਸਾ ਹੀ ਟੱਪਿਆ ਗਿਆ, ਮੈਂ ਤੈਨੂੰ ਸਹੀ ਗੱਲ ਦੱਸਾਂ।
ਉਹ ਐਂ ਫਿਰ ਬੰਦਾ ਜੇ ਬੰਦਾ ਆਪਾਂ ਘਰੋਂ ਬਾਹਰ ਨਿਕਲਾਂਗੇ ਫੇਰ ਹੀ ਪਿੰਡੋਂ ਬਾਹਰ ਨਿਕਲਾਂਗੇ।
ਹਾਂ ਹੂੰ ਹਾਂ, ਪਰ ਐਂ ਆ ਵੀ ਜਿਹੋ ਜਿਹਾ ਪੈਰ ਤੁਸੀਂ ਇੱਕ ਵਾਰੀ ਬਾਹਰ ਕਢਾਤਾ, ਹੁਣ ਹੁਣ ਘਰੇ ਨਹੀਂ ਲੱਗਦਾ, ਹੁਣ ਘਰੇ ਨਹੀਂ ਲੱਗਦਾ।
ਬਸ ਆਈਂ ਆ, ਬਸ ਆਸ਼ੀਰਵਾਦ ਦੇ ਦੇ ਤੈਨੂੰ ਹੁਣ, ਪਰ ਨਹੀਂ ਚੰਗੇ ਕੰਮਾਂ 'ਚ ਦਾ ਪੂਰਾ ਆਸ਼ੀਰਵਾਦ ਦੇ ਤੈਨੂੰ ਪੂਰਾ, ਹਾਂ, ਵੀ ਲੈ ਨਜ਼ਾਰੇ ਜ਼ਿੰਦਗੀ ਦੇ ਹਨਾ।
ਆਸ਼ੀਰਵਾਦ ਦਾ ਥਾਪੜਾ ਦਿੱਤਾ ਮਤਲਬ, ਕਹਿਣ ਦਾ ਮਤਲਬ ਹਨਾ। ਹਾਂ, ਆ ਟੋਪੀ ਬਾਈ ਫਿਰ ਜਾਵਾਂ ਮੈਚ ਕਰਕੇ ਲੈ ਕੇ ਆਇਆ।
ਅੱਛਾ, ਹੱਥ ਮੈਚ ਹੋ ਗਿਆ ਅੱਜ ਹਨਾ।
ਗੱਲ ਕੀ ਹੈ, ਮੈਂ ਪਹਿਲਾਂ ਹਿਸਾਬ ਲਿਆ, ਮੈਂ ਕਿਹਾ ਮੈਚ ਕਰਕੇ ਲਿਆਉਂਦਾ ਗਾ।
ਹਾਂ, ਟੋਪੀ ਫਿਰ ਆਪਾਂ ਮੈਂ ਇੱਥੋਂ ਪੱਗ ਬੰਨਣੀ ਆਉਂਦੀ ਯਾਰ, ਆਪਾਂ ਲੋਕ ਲੋਕ ਪੱਗ ਬੰਨ ਲੈਂਦੇ ਨੇ, ਮੈਚ ਕਰਕੇ ਆਪਾਂ ਟੋਪੀ ਲੈ ਲੈਂਦੇ।
ਅੱਛਾ ਅੱਛਾ, ਕਿ ਭਰਜਾਈ ਨੇ ਕਿਹਾ ਸੀਗਾ ਵੀ ਮੈਚ ਕਰਕੇ ਜਾਣਾ ਹੈ।
ਹਾਂ, ਬਸ ਕਿਵੇਂ ਮਰਜ਼ੀ ਲਾ ਲਾ, ਬਸ ਕਿਵੇਂ ਮਰਜ਼ੀ ਲਾ ਲਾ।
ਹਾਂ ਨਹੀਂ ਨਹੀਂ ਵਧੀਆ ਲੱਗਿਆ ਬਾਈ, ਚੱਲ ਠੀਕ ਆ ਬਾਈ ਹਨਾ।
ਹਾਂ, ਚੱਲ ਠੀਕ ਹੈ, ਚੰਗਾ ਭਰਾ।
ਤੇ ਆਉਂਦੇ ਜਾਂਦੇ ਰਿਹਾ ਕਰੋ।
ਲਾਜ਼ਮੀ ਲਾਜ਼ਮੀ।
ਤੇ ਸਾਰਿਆਂ ਨੂੰ ਕਹਿਣਾ ਬਾਈ
ਤੇ ਤੂੰ ਵੀ ਨਾ ਕੱਲ ਐਂ ਨਾ ਬਣੇ ਕੱਲ ਨੂੰ, ਠੀਕ ਆ? ਆਈ ਪੱਕਾ।
ਕੱਲ ਨੂੰ ਪੱਕਾ, ਕੱਲ ਨੂੰ, ਕੱਲ ਨੂੰ ਆਇਆ, ਕੱਲ ਨੂੰ
ਜੇ ਨਾ ਆਇਆ ਫਿਰ ਸਾਰੇ ਇਕੱਠੇ ਹੋ ਕੇ ਇਕੱਠੇ ਹੋ ਕੇ ਆਵਾਂ ਤੇਰੇ ਕੋਲੇ।
ਇਕੱਠੇ ਹੋ ਗਿਆ ਜੀ, ਕੋਈ ਗੱਲ ਨਹੀਂ, ਫਿਰ ਇਕੱਠੇ ਲੋਡ ਪਾ ਦਿਓ ਵੱਡੇ ਟਰਾਂਸਫਾਰਮ ਹਨਾ।
ਹਾਂ, ਇਕੱਠੇ ਰੋੜ ਪਾਵਾਂਗੇ ਫਿਰ ਡੋਲੀ।
ਤੇ ਸੱਚੀ ਬਹੁਤ ਖੁਸ਼ੀ ਹੋਈ ਬਾਈ। ਤੇ ਆਹ ਦੇਖੋ ਬਾਈ ਹੁਣ ਕਹਿੰਦਾ ਮੈਂ ਜਾਣਾਗਾ, ਮੈਂ ਤਾਂ ਕਿਹਾ ਮੈਂ ਹੋਰ ਖੜ ਜਾਵਾਂ, ਠੰਡ ਹੋ ਜਾਣ ਦੇ।
ਨਾ ਬਸ, ਠੰਡੀ ਠੰਡ ਆ ਗਈ, ਨੂਰ ਵਰਦਾ ਹੁਣ ਤਾਂ।
ਹੂੰ ਬਿਲਕੁਲ ਬਿਲਕੁਲ।
ਹਾਂ,
ਹੋਰ ਫਸਲਵਾਰੀ ਘੈਂਟ ਆ ਜਮਾਂ।
ਬਹੁਤ ਵਧੀਆ ਵਧੀਆ, ਘੈਂਟ ਰਿਹਾ ਵਾ।
ਤੇ ਚਲੋ ਠੀਕ ਆ ਬਾਈ ਹਨਾ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਕਰ ਦਿਓ ਵੀਡੀਓ ਸ਼ੇਅਰ, ਵਧੀਆ ਰਲ ਕੇ ਰਿਹਾ ਕਰੋ, ਮੋਹ ਪ੍ਰੇਮ ਨਾਲ ਰਿਹਾ ਕਰੋ ਸਾਰਿਆਂ ਨਾਲ ਹਨਾ। ਤੇ ਕੁਛ ਨਹੀਂ ਲੈ ਜਾਣਾ, ਆਹੀ ਮੋਹ ਪ੍ਰੇਮ ਆ ਤੇ ਨਜ਼ਾਰੇ ਲਓ ਜ਼ਿੰਦਗੀ ਦੇ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।